ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ 'ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਇਹ ਦੋ ਸਾਲ ਦੇ ਬੱਚੇ ਦਾ ਅੱਗੋਂ ਓਪਨ ਕੋਟੀ ਬਣਾ ਰਹੀ ਹਾਂ ਅਤੇ ਅੱਜ ਆਪਾਂ Arm hole ਦੀ ਕਟਿੰਗ ਬਾਰੇ ਦੱਸਾਂਗੀ। ਮੈਂ ਇੱਥੋਂ ਤੁਹਾਨੂੰ ਪਾ ਕੇ ਦੱਸਦੀ ਹਾਂ। ਇਹ ਦੇਖੋ, ਮੈਂ ਇਹਦੇ ਨੌ ਸਵਾ ਨੌ ਇੰਚ ਦੀ ਲੰਬਾਈ ਕਰ ਲਈ, ਮੋਢੇ ਤੱਕ ਇੰਨੀ ਲੰਬਾਈ, ਅਤੇ ਇਹ ਫੋਰਟੀ ਥ੍ਰੀ ਮੇਰੇ ਇੱਥੇ ਕੁੰਡੇ ਪਾਏ ਹੋਏ ਆ। ਅਤੇ ਹੁਣ ਆਪਾਂ ਇਹਦੀ ਮੋਢੇ ਦੀ ਕਾਟ ਕਿਸ ਤਰ੍ਹਾਂ ਪਾਉਣੀ ਹੈ, ਮੈਂ ਉਹ ਦੱਸਾਂਗੀ, ਠੀਕ ਹੈ। ਇਹ ਇੱਧਰ ਸਾਡੀ ਬਟਨ ਪੱਟੀ ਹੈ ਅਤੇ ਕਾਟ ਆਪਾਂ ਨੇ ਇਸ ਪਾਸੇ ਪਾਉਣੀ ਹੈ, ਠੀਕ ਹੈ। ਅਤੇ ਇਹ ਬਟਨ ਪੱਟੀ ਦੇ ਆਪਾਂ ਕੁੰਡੇ ਇਸੇ ਤਰ੍ਹਾਂ ਬੁਣਾਂਗੇ। ਇਹ ਦੇਖੋ ਜੀ, ਇਹ ਮੈਂ ਦੋ ਕੁੰਡੇ ਪਹਿਲਾਂ ਉਤਾਰਦੀ ਹਾਂ, ਫਿਰ ਇਹ ਸਾਡੇ ਟੋਟਲ ਸੱਤ ਕੁੰਡੇ ਬਟਨ ਪੱਟੀ ਦੇ ਹੈ। ਆਹ ਦੇਖੋ, ਚਾਰ, ਪੰਜ, ਛੇ, ਸੱਤ ਇਹ ਬੁਣ ਲਏ। ਵਿੱਚ ਜਿਹੜੇ ਸਿੱਧੇ ਪੁੱਠੇ ਕੁੰਡੇ ਆਪਾਂ ਬੁਣ ਰਹੇ ਹਾਂ। ਮੈਂ ਕੋਈ ਡਿਜ਼ਾਈਨ ਨਹੀਂ ਇੱਥੇ ਪਾਇਆ ਕਿਉਂਕਿ ਨੀਚੇ ਪਾਕਟ 'ਤੇ ਉਹ ਡਿਜ਼ਾਈਨ ਪਾਇਆ ਸੀ। ਇਹ ਮੇਰੀ ਵੀਡੀਓ ਪਾਈ ਹੋਈ ਹੈ ਪਹਿਲਾਂ ਕਿ ਫਰੰਟ ਪਾਕਟ ਕਿਸ ਤਰ੍ਹਾਂ ਬਣਾਉਣੀ ਹੈ। ਅਤੇ ਇੱਥੇ ਮੈਂ ਤੁਹਾਨੂੰ ਹੁਣ ਸੈਕਿੰਡ ਪਾਰਟ ਵਿੱਚ ਇਹਦੀ ਮੋਢੇ ਦੀ ਕਾਟ ਦੱਸਾਂਗੀ। ਇਹ ਆਪਾਂ ਨੇ ਸਿੱਧੀ ਸਿਲਾਈ ਪਾ ਲਈ, ਇਹਦੇ ਉੱਪਰ ਆਪਾਂ ਪੁੱਠੀ ਸਿਲਾਈ 'ਤੇ ਕਟਿੰਗ ਕਰਾਂਗੇ ਕਿਉਂਕਿ ਸਿਲਾਈ ਦੇ ਸਟਾਰਟ ਵਿੱਚ ਹੀ ਆਪਾਂ ਨੇ ਕਟਿੰਗ ਕਰਨੀ ਹੈ ਨਾ। ਅਤੇ ਇਹ ਦੇਖੋ, ਆਪਾਂ ਨੇ ਇਹ ਸਾਰੀ ਸਿਲਾਈ ਪਾ ਲਈ ਅਤੇ ਇੱਥੇ ਮੈਂ ਕਾਟ ਪਾਵਾਂਗੀ ਤਿੰਨ ਦੋ ਦੋ ਇੱਕ ਦੀ, ਠੀਕ ਹੈ। ਇਹ ਸਿੱਧੀ ਸਿਲਾਈ ਆਪਾਂ ਨੇ ਪਾ ਲਈ ਸਾਰੀ ਅਤੇ ਹੁਣ ਮੈਂ ਆ ਗਈ ਪੁੱਠੀ ਸਿਲਾਈ 'ਤੇ। ਇਹ ਦੇਖੋ, ਇਹ ਪੁੱਠਾ ਕੁੰਡਾ ਚਾਹੇ ਤੁਸੀਂ ਪਹਿਲਾਂ ਉਤਾਰ ਲਓ ਅਤੇ ਇਹਨੂੰ ਬੁਣ ਲਓ, ਅਤੇ ਚਾਹੇ ਤੁਸੀਂ ਵਿੱਚੋਂ ਦੀ ਇਹਨੂੰ ਬੁਣ ਲਓ। ਇਹ ਦੇਖੋ, ਅਤੇ ਇਹਦੇ ਉੱਪਰੋਂ ਇਹਨੂੰ ਉਤਾਰ ਦੇਣਾ ਆਪਾਂ ਨੇ। ਇਹ ਇੱਕ ਕੁੰਡਾ ਘਟਾ ਲਿਆ, ਇਹ ਦੋ ਘਟਾ ਲਏ ਅਤੇ ਇਹ ਆਪਾਂ ਨੇ ਤਿੰਨ ਘਟਾ ਲਏ, ਠੀਕ ਹੈ। ਹੁਣ ਇਹ ਸਾਰੀ ਪੁੱਠੀ ਸਿਲਾਈ ਪੁੱਠੀ ਪਾਵਾਂਗੇ ਅਤੇ ਇਹ ਬਟਨ ਪੱਟੀ ਦੇ ਜਿਹੜੇ ਸੱਤ ਕੁੰਡੇ ਆ ਨਾ, ਇਹ ਪੰਜ ਮੈਂ ਸਿੱਧੇ ਪਾਵਾਂਗੀ ਅਤੇ ਦੋ ਪੁੱਠੇ ਪਾਵਾਂਗੀ, ਕਿਉਂ ਲਾਸਟ ਵਾਲੇ ਮੈਂ ਇੱਧਰੋਂ ਪੁੱਠੇ ਪਾ ਰਹੀ ਹਾਂ। ਅਤੇ ਇਹ ਇੱਥੇ ਆ ਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਇਹ ਲਾਸਟ ਦੇ ਸਾਡੇ ਪੱਟੀ ਦੇ ਕੁੰਡੇ ਆ ਗਏ। ਇਹ ਦੇਖੋ ਜੀ, ਪੰਜ ਕੁੰਡੇ ਆਪਾਂ ਇੱਧਰੋਂ ਸਿੱਧੇ ਬੁਣਾਂਗੇ ਅਤੇ ਦੋ ਕੁੰਡੇ ਇਹਦੇ ਆਪਾਂ ਪੁੱਠੇ ਬੁਣਾਂਗੇ।
ਇਹ ਸਿਲਾਈ ਸ਼ੁਰੂ, ਤੇ ਜਿਹੜੇ ਆਪਾਂ ਉੱਧਰੋਂ ਪੁੱਠੇ ਬੁਣੇ ਸੀ, ਇਹ ਦੋਨੋਂ ਐਵੇਂ ਉਤਾਰ ਲਾਂਗੇ। ਫਿਰ ਇਹ ਨਾ ਅਤੇ ਕੋਈ ਕਿੰਨੀ ਸੋਹਣੀ ਇੱਥੇ ਆ ਜਾਂਦੀ ਹੈ, ਐਜ ਦਾ ਬੜਾ ਸਮੂਥ ਜਿਹਾ ਆ ਜਾਂਦਾ। ਇਹ ਦੋਨੋਂ ਕੁੰਡੇ ਆਪਾਂ ਨੇ ਉਤਾਰ ਲਏ, ਪੰਜ ਕੁੰਡੇ ਆਪਾਂ ਨੇ। ਹੁਣ ਇਹ ਸਾਰੀ ਸਿਲਾਈ ਸਿੱਧੀ ਪਾ ਲਾਂਗੇ। ਮੁੜਦੀ ਸਿਲਾਈ ਤੇ ਫਿਰ ਆਪਾਂ ਇੱਥੋਂ ਘਟਾਵਾਂਗੇ। ਹੁਣ ਇੱਥੇ ਤਿੰਨ ਘਟਾਏ ਸੀ ਨਾ, ਫਿਰ ਦੋ ਘਟਾਵਾਂਗੇ। ਇਹ ਪਾ ਲੈਂਦੇ ਹਾਂ ਸਾਰੀ ਸਿਲਾਈ। ਇਹ ਦੇਖੋ ਜੀ, ਆਪਾਂ ਨੇ ਇੱਥੇ ਤਿੰਨ ਘਟਾਏ ਸੀ, ਹੁਣ ਇੱਥੇ ਆਪਾਂ ਨੇ ਦੋ ਘਟਾਣੇ ਆ। ਇਹ ਆ ਦੇਖੋ, ਇਹ ਇਸ ਤਰ੍ਹਾਂ ਵੀ ਆਪਾਂ ਕਰ ਸਕਦੇ ਹਾਂ। ਇੱਧਰਲਾ ਬੁਣ ਲਓ ਤੇ ਇਹ ਕੁੰਡਾ ਸਾਡਾ ਆਪਣੇ ਆਪ ਹੀ ਉਤਰ ਗਿਆ, ਠੀਕ ਹੈ। ਤੇ ਇਹ ਇੱਕ ਹੋਰ ਘਟਾ ਲੈਣਾ, ਇਹ ਸਾਡੇ ਦੋ ਘਟ ਗਏ, ਠੀਕ ਹੈ। ਤੇ ਇਹ ਫਿਰ ਸਾਰੀ ਸਾਡੀ ਸਿਲਾਈ ਜਿਹੜੀ ਹੈ ਪੁੱਠੀ ਬਣੇਗੀ। ਇਹ ਇੱਕ ਵਾਰੀ ਤਿੰਨ ਤੇ ਇੱਕ ਵਾਰੀ ਦੋ। ਇਹ ਆਪਾਂ ਪਹਿਲਾ ਕੁੰਡਾ ਜਦੋਂ ਇਸ ਤਰ੍ਹਾਂ ਉਤਾਰਦੇ ਹਾਂ ਨਾ, ਦੇਖੋ ਸਟੈਪ ਨਹੀਂ ਬਣਦੇ, ਇਹ ਗੁਲਾਈ ਬੜੀ ਸਮੂਥ ਜਿਹੀ ਆਉਂਦੀ ਹੈ। ਇਹ ਪੁੱਠੀ ਸਿਲਾਈ ਪਏਗੀ ਬਟਨ ਪੱਟੀ ਦੇ ਕੁੰਡਿਆਂ ਤੋਂ ਇਲਾਵਾ, ਉਹਦੇ ਸਿੱਧੇ ਪੈਣਗੇ ਤੇ ਸਟਾਰਟ ਵਿੱਚ ਫਿਰ ਸਾਰੀ ਸਿੱਧੀ ਸਿਲਾਈ ਪਏਗੀ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ। ਇਹ ਦੇਖੋ ਜੀ, ਆਪਾਂ ਨੇ ਤਿੰਨ ਦੋ ਘਟਾ ਲਏ ਤੇ ਹੁਣ ਫਿਰ ਦੋ, ਦੋ ਵਾਰੀ ਆਪਾਂ ਨੇ ਦੋ ਦੋ ਘਟਾਣੇ ਆ ਨਾ। ਇਹ ਇਹ ਦੇਖੋ, ਇਸ ਤਰ੍ਹਾਂ ਆਪਾਂ ਕੁੰਡਾ ਬੁਣਾਂਗੇ ਨਾ ਤਾਂ ਇੱਥੇ ਉਹ ਸਟੈਪ ਜਿਹਾ ਨਹੀਂ ਬਣਦਾ। ਇਹ ਆ ਦੇਖੋ, ਆਪਾਂ ਨੇ ਇਹ ਬੁਣ ਲਿਆ ਤੇ ਦੋਨੋਂ ਉਤਾਰ ਦਿੱਤੇ ਤੇ ਇੱਕ ਫੇਰ ਬੁਣ ਲਿਆ। ਸਾਡੇ ਹੁਣ ਤਿੰਨ ਤੇ ਦੋ, ਪੰਜ ਤੇ ਦੋ, ਸੱਤ ਕੁੰਡੇ ਘੱਟ ਗਏ। ਤੇ ਇਹ ਫੇਰ ਆਪਾਂ ਹੁਣ ਸਾਰੀ ਸਿਲਾਈ ਪੁੱਠੀ ਤੇ ਪੱਟੀ ਦੇ ਕੁੰਡੇ ਆਪਾਂ ਨੇ ਸਿੱਧੇ ਬੁਣਨੇ ਆ ਤੇ ਉਹ ਸਿੱਧੇ ਪਾਸੋਂ ਫਿਰ ਸਾਰੀ ਸਿੱਧੀ ਸਿਲਾਈ। ਦੇਖੋ ਜੀ, ਸਾਡੇ ਤਿੰਨ ਦੋ ਦੋ ਘੱਟ ਗਏ ਤੇ ਹੁਣ ਆਪਾਂ ਨੇ ਇੱਕ ਕੁੰਡਾ ਹੋਰ ਘਟਾਉਣਾ ਹੈ ਬਸ। ਇਹ ਇਹ ਪਹਿਲਾ ਉਤਾਰ ਲਿਆ ਸੀ ਤੇ ਇਹ ਇਹਦੇ ਉੱਪਰੋਂ ਆਪਾਂ ਨੇ ਉਤਾਰ ਦੇਣਾ ਬਸ। ਇਹ ਸਾਡੀ ਬਾਂਹ ਮੋਢੇ ਦੀ ਜਿਹੜੀ ਕਟਿੰਗ ਹੈ ਉਹ ਪੂਰੀ ਹੋ ਗਈ, ਠੀਕ ਹੈ। ਹੁਣ ਉੱਤੇ ਆਪਾਂ ਨੇ ਇਸੇ ਤਰ੍ਹਾਂ ਬੁਣੀ ਜਾਣਾ, ਕੁਛ ਵਧਾਉਣਾ ਨਹੀਂ, ਘਟਾਉਣਾ ਨਹੀਂ, ਸਿਰਫ ਬਟਨ ਪੱਟੀ ਵਾਲੇ ਕੁੰਡੇ ਆ ਜਿਹੜੇ ਉਹ ਪੱਟੀ ਦੇ ਮੁਤਾਬਕ ਬੁਣਨੇ ਆ। ਤੇ ਇਹਨੂੰ ਆਪਾਂ ਹੁਣ ਬੁਣ ਲਾਂਗੇ ਜਿੰਨਾ ਸਾਨੂੰ ਮੋਢਾ ਚਾਹੀਦਾ। ਮੈਨੂੰ ਮੋਢਾ ਚਾਹੀਦਾ ਸਾਢੇ ਕੁ ਪੰਜ ਇੰਚ ਤੇ ਇਹਦੇ ਵਿੱਚ ਮੈਂ ਬਣਾਵਾਂਗੀ ਚੌਰਸ ਗਲਾ। ਤੇ ਆਲਮੋਸਟ ਅੱਧਾ ਮੋਢਾ ਕਰਕੇ ਫਿਰ ਆਪਾਂ ਨੇ ਗਲੇ ਦੀ ਕਟਿੰਗ ਕਰਨੀ ਹੈ। ਮੈਂ ਹੁਣ ਅੱਧਾ ਮੋਢਾ ਇਹਦਾ ਕਰਕੇ ਨਾ ਫਿਰ ਤੁਹਾਨੂੰ ਦਿਖਾਵਾਂਗੀ, ਦੱਸਾਂਗੀ ਕਿ ਮੋਢਾ ਆਪਾਂ ਨੇ ਕਿਸ ਤਰ੍ਹਾਂ ਬੁਣਿਆ। ਤੇ ਇਹ ਹੁਣ ਮੈਂ ਇਹ ਸਾਡਾ ਫਰੰਟ ਹਿੱਸਾ ਹੈ ਤੇ ਉਹਦੀ ਮੈਂ ਤੁਹਾਨੂੰ ਦੂਜੀ ਸਾਈਡ ਦੀ ਕਟਿੰਗ ਦੱਸਦੀ ਹਾਂ ਕਿਵੇਂ ਕਰਨੀ ਹੈ।
ਇਹ ਸਾਡੇ ਦੇਖੋ ਫਰੰਟ ਪਾਰਟ ਹੈ ਦੋਨੋਂ, ਤੇ ਇਹਦੀ ਅਸੀਂ ਇਸ ਪਾਸੇ ਕਟਿੰਗ ਕਰ ਲਈ। ਇਹ ਸਾਡੀ ਬਟਨ ਪੱਟੀ ਇੱਧਰ ਸੀ, ਠੀਕ ਹੈ। ਹੁਣ ਇਹ ਬਟਨ ਪੱਟੀ ਇੱਧਰ ਹੈ ਤੇ ਆਪਾਂ ਜਦ ਸਿੱਧੀ ਸਿਲਾਈ ਤੇ ਆਪਾਂ ਨੇ ਇਹਦੀ ਕਟਿੰਗ ਕਰਨੀ ਹੈ। ਇਸੇ ਤਰ੍ਹਾਂ ਆਪਾਂ ਨੇ ਤਿੰਨ ਦੋ ਦੋ ਇੱਕ ਦੀ ਇੱਧਰੋਂ ਕਟਿੰਗ ਕਰਨੀ ਹੈ ਤੇ ਬਾਕੀ ਬਟਨ ਪੱਟੀ ਦੇ ਇਸੇ ਤਰ੍ਹਾਂ ਨਾਲ ਬੁਣੀ ਜਾਣੇ ਆ ਕੁੰਡੇ। ਤੇ ਇਹ ਦੇਖੋ ਜੀ, ਇਹ ਆਪਾਂ ਨੇ ਇਹ ਕੁੰਡਾ ਉਤਾਰਿਆ, ਇਹ ਇੱਕ, ਦੋ, ਤਿੰਨ ਕੁੰਡੇ ਘਟਾ ਲਏ। ਇਹ ਸ਼ੁਰੂ ਸਿਲਾਈ ਵਿੱਚ ਕੱਟ ਕੇ ਬਾਕੀ ਸਾਰੇ ਅਸੀਂ ਉਸੇ ਤਰ੍ਹਾਂ ਬਣਾਵਾਂਗੇ ਇਹਨੂੰ ਪੂਰੀ ਸਿੱਧੀ ਸਿਲਾਈ। ਬਟਨ ਪੱਟੀ ਦੇ ਵੀ ਸਿੱਧੇ ਬਣਨਗੇ ਤੇ ਇਧਰੋਂ ਪੁੱਠੀ। ਇਹ ਸਿਰਫ ਦੋ, ਇਹ ਜਿਹੜੇ ਸੱਤ ਕੁੰਡੇ ਆ, ਦੋ ਉਤਾਰਾਂਗੇ ਤੇ ਪੰਜ ਕੁੰਡੇ ਜਿਹੜੇ ਸਾਡੇ ਸਿੱਧੇ ਬਣਨਗੇ। ਇਸ ਤਰ੍ਹਾਂ ਮੈਂ ਇਹ ਤਿੰਨ ਘਟਾ ਲਏ, ਮੈਂ ਫਿਰ ਦੋ ਘਟਾ ਲਏ ਤੇ ਹੁਣ ਫਿਰ ਆਪਾਂ ਦੋ ਘਟਾਵਾਂਗੇ। ਇਹ ਐਵੇਂ ਉਤਾਰਿਆ ਕੁੰਡਾ ਤੇ ਇਹ ਬੁਣ ਲਿਆ। ਇਹ ਇੱਕ, ਦੋ, ਠੀਕ ਹੈ। ਇਹ ਹੁਣ ਸਾਰੀ ਸਿਲਾਈ ਸਿੱਧੀ, ਇਹ ਸਿੱਧੀ ਬੁਣ ਲਾਂਗੇ ਤੇ ਫਿਰ ਅਗਲੀ ਨੈਕਸਟ ਸਿਲਾਈ ਜਦੋਂ ਆਪਾਂ ਸਿੱਧੀ ਸਟਾਰਟ ਕਰਾਂਗੇ, ਉੱਥੇ ਫਿਰ ਇੱਕ ਘਟਾਵਾਂਗੇ। ਇਹ ਤਿੰਨ ਦੋ ਦੋ ਆਪਾਂ ਨੇ ਘਟਾ ਲਏ ਤੇ ਹੁਣ ਇੱਕ ਕੁੰਡਾ ਆਪਾਂ ਘਟਾਵਾਂਗੇ ਇੱਥੇ। ਇਹ ਦੇਖੋ ਜੀ, ਇੱਕ ਘਟਾ ਕੇ ਤੇ ਇਹ ਸਾਡੀ ਮੋਢੇ ਦੀ ਜਿਹੜੀ ਕਟਿੰਗ ਹੈ ਸਵੈਟਰ ਦੀ ਪੂਰੀ ਹੋ ਗਈ। ਬਸ ਹੁਣ ਆਪਾਂ ਨੇ ਉੱਤੇ ਪਲੇਨ ਬਣਾਉਣਾ ਇਹਦਾ ਵੀ, ਕਿਸੇ ਪਾਸੋਂ ਕੋਈ ਘਟਾਉਣਾ ਨਹੀਂ, ਵਧਾਉਣਾ ਨਹੀਂ। ਉਦੋਂ ਤੱਕ ਬਣਾਉਣਾ ਜਦੋਂ ਤੱਕ ਆਪਾਂ ਨੇ ਗਲੇ ਦੀ ਕਟਿੰਗ ਕਰਨੀ ਹੈ, ਉਦੋਂ ਤੱਕ ਆਪਾਂ ਸਿੱਧਾ ਪਲੇਨ ਬਣਾਵਾਂਗੇ। ਇਹ ਦੇਖੋ ਜੀ, ਸਾਡੀ ਮੋਢੇ ਦੀ ਕਟਿੰਗ ਹੋ ਗਈ ਪੂਰੀ। ਇਹ ਦੇਖੋ, ਇਹ ਫਰੰਟ ਦੇ ਦੋ ਸਾਈਡ ਹੁੰਦੇ ਆ, ਇੱਧਰ ਆਪਾਂ ਨੇ ਇਹ ਵੀ ਕਰ ਲਈ ਤੇ ਇੱਧਰ ਵੀ ਕਟਿੰਗ ਕਰ ਲਈ। ਹੁਣ ਉੱਪਰ ਆਪਾਂ ਨੇ ਜਦੋਂ ਤੱਕ ਮੋਢੇ ਦੀ ਗਲੇ ਦੀ ਕਟਿੰਗ ਕਰਨੀ ਹੈ, ਉਦੋਂ ਤੱਕ ਆਪਾਂ ਸਿਰਫ ਪਲੇਨ ਬਣਾਵਾਂਗੇ, ਕੁਛ ਵੀ ਇੱਧਰੋਂ ਨਹੀਂ ਘਟਾਉਣਾ, ਨਾ ਕੋਈ ਇੱਧਰੋਂ ਘਟਾਉਣਾ। ਤੇ ਇਸੇ ਤਰ੍ਹਾਂ ਆਪਾਂ ਨੇ, ਮੈਂ ਬੈਕ ਪਾਰਟ ਦੀ ਵੀ ਕਟਿੰਗ ਕਰਕੇ ਰੱਖੀ ਹੋਈ ਹੈ। ਇਹ ਦੇਖੋ, ਤਿੰਨ ਦੋ ਦੋ ਇੱਕ ਦੀ, ਆਹ ਦੇਖੋ, ਇਹ ਵੀ ਇਸ ਤਰ੍ਹਾਂ ਹੀ ਕੀਤੀ ਹੋਈ ਹੈ। ਆਹ ਦੇਖੋ, ਤੇ ਇਹ ਮੈਂ ਮੋਢਾ ਇਹਦਾ ਕਰ ਲਿਆ। ਇਹ ਵੀ ਮੈਂ ਹੁਣ ਥੋੜ੍ਹੀ ਜਿਹੀ ਕਟਿੰਗ ਪਾਉਣੀ ਹੈ, ਇਸ ਲਈ ਮੈਂ ਥੋੜ੍ਹਾ ਜਿਹਾ ਘੱਟ ਰੱਖਿਆ। ਇਹ ਸਾਨੂੰ ਵੈਸੇ ਸਾਢੇ ਪੰਜ ਇੰਚ ਮੋਢਾ ਚਾਹੀਦਾ, ਠੀਕ ਹੈ। ਇਹ ਸਾਡੀ ਬੈਕ ਪਾਰਟ ਦੀ ਤੇ ਫਰੰਟ ਦੀ, ਇਹ ਬੈਕ ਪਾਰਟ ਦੀ ਕਟਿੰਗ ਹੋ ਗਈ ਤੇ ਇਹ ਫਰੰਟ ਦੀ ਆਪਾਂ ਇਸ ਤਰ੍ਹਾਂ ਕਟਿੰਗ ਕਰਾਂਗੇ। ਠੀਕ ਹੈ ਜੀ, ਫਿਰ ਮਿਲਦੇ ਹਾਂ ਨਵੇਂ ਵੀਡੀਓ ਵਿੱਚ।